ਇਸੋ ਤਾਂ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਤਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਕੱਲ ਇੱਥੇ ਇੱਕ ਵੱਡਾ ਮੋਰਚਾ ਲਗਾਇਆ ਗਿਆ ਸੀਗਾ ਤਾਂ ਅੱਜ ਜਿਹੜੇ ਨੇ ਹੋਲੀ ਲਿਸਟ ਸਟੂਡੈਂਟ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਦੱਸ ਦਈਏ ਕਿ ਸੈਨੇਟ ਦੇ ਜਿਹੜੇ ਚੋਣਾਂ ਨੂੰ ਲੈ ਕੇ ਇਹ ਤਰਨਾ ਜਿਹੜਾ ਵਾ ਦਿੱਤਾ ਜਾ ਰਿਹਾ ਵਾ ਕਿਹਾ ਜਾ ਰਿਹਾ ਕਿ ਸੈਨੇਟ ਦੀਆਂ ਚੋਣਾਂ ਜਿਹੜੀਆਂ ਵਾ ਉਸ ਦੀ ਤਾਰੀਖ ਜਿਹੜੀ ਆ ਉਸ ਦਾ ਐਲਾਨ ਕੀਤਾ ਜਾਵੇ ਤਾਂ ਸਾਡੇ ਨਾਲ ਇੱਥੇ ਦੇ ਸਟੂਡੈਂਟ ਮੌਜੂਦ ਨੇ ਗੱਲਬਾਤ ਕਰ ਲੈਣੇ ਆ ਇਥੇ ਪ੍ਰੋਟੈਸਟ ਕਰ ਰਹੇ ਹੋ ਕੱਲ ਇੱਕ ਕਾਲ ਦਿੱਤੀ ਗਈ ਸੀ ਬਹੁਤ ਸਾਰੇ ਸਿਆਸੀ ਆਗੂ ਬਹੁਤ ਸਾਰੇ ਨੌਜਵਾਨ ਇਥੇ ਪਹੁੰਚੇ ਸੀਗੇ ਅ ਅੱਜ ਵੀ ਧਰਨਾ ਕਿਸ ਤਰ੍ਹਾਂ ਦਾ ਰੂਪ ਰੇਖਾ ਰਵੇਗੀ ਕਿਹੜੀ ਮੁੱਖ ਮੰਗ ਨੂੰ ਲੈ ਕੇ ਇਹ ਧਰਨਾ ਹੋਵੇਗਾ ਮੁੱਖ ਮੰਗ ਤਾਂ ਇਹ ਹੈ ਜੀ ਵੀ ਜਿਵੇਂ ਦੀ ਸੈਨੇਟ ਸੀਗੀ ਉਦਾਂ ਦੀ ਬਹਾਲ ਕਰਕੇ ਉਹਦੇ ਜਲਦੀ ਤੋਂ ਜਲਦੀ ਇਲੈਕਸ਼ਨ ਅਨਾਉਂਸ ਕੀਤੇ ਜਾਣ ਕਿਉਂਕਿ ਪਹਿਲਾਂ ਇੱਕ ਆਪਣੇ ਕਨਫਿਊਜ਼ਨ ਵੱਡੀ ਕ੍ਰੀਏਟ ਕੀਤੀ ਗਈ ਹੈ ਬੀਜੀਪੀ ਰਾਈਟੀ ਸੈਲੀ ਕਮਾਏ ਮੈਂ ਅਥਾਰਟੀ ਨੇ ਵੀ ਜਿਹੜਾ ਇਹਨਾਂ ਨੇ ਨੋਟਿਸ ਕੱਢਿਆ ਸੀ ਉਹ ਵਾਪਸ ਲੈ ਲਿਆ ਵੀ ਹੁਣ ਕੋਈ ਏਡੇ ਹੀ ਹੂ ਹੱਲੇ ਵਾਲੀ ਗੱਲ ਹੈ ਨਹੀਂਗੀ ਪਰ ਹੂ ਹੱਲੇ ਵਾਲੀ ਗੱਲ ਇਹ ਹੈ ਪਿਛਲੇ ਲਾਸਟ 60 2024 ਅਕਤੂਬਰ ਤੋਂ ਬਾਅਦ ਹਲੇ ਤੱਕ ਸੈਨੇਟ ਦੇ ਇਲੈਕਸ਼ਨ ਨਹੀਂ ਹੋਏ ਪੂਰੀ ਇੱਥੇ ਡਿਕਟੇਟਰਸ਼ਿਪ ਚੱਲ ਰਹੀ ਹੈ ਯੂਨੀਵਰਸਿਟੀ ਸਿੱਧੀ ਸਿੱਧੀ ਵਾਈਸ ਚਾਂਸਲਰ ਦੇ ਕੰਟਰੋਲ 'ਚ ਹੈਗੀ ਆ ਤੇ ਜਿੰਨਾ ਟਾਈਮ ਇੱਥੇ ਸੈਨੇਟ ਦੇ ਇਲੈਕਸ਼ਨ ਨਹੀਂ ਹੁੰਦੇ ਉਹਨਾਂ ਟਾਈਮ ਇੱਥੇ ਜਿਹੜੀ ਡੈਮੋਕਰੇਟਿਕ ਦੇ ਸੀਗੀ ਉਹ ਨਹੀਂ ਬੰਦੀ ਤੇ ਇੱਥੇ ਦਾ ਕੰਟਰੋਲ ਸਹੀ ਡੈਮੋਕ੍ਰੇਸੀ ਦੇ ਅੰਡਰ ਨਹੀਂ ਆਉਂਦਾ ਸੈਂਟਰ ਸਮਝਾਉਣ ਦੀ ਕੋਸ਼ਿਸ਼ ਕਰੋ ਕੀ ਹੈਗਾ ਸੈਨੇਟ ਕੀ ਇਹਦੇ ਚ ਹੁੰਦਾ ਵਾ ਉਸਤੇ ਬਾਰੇ ਥੋੜੀ ਜਾਣਕਾਰੀ ਦਿਓ ਜੀ ਇੱਥੇ ਆਪਣੇ ਇੱਕ 91 ਮੈਂਬਰਾਂ ਦੀ ਬੋਡੀ ਹੁੰਦੀ ਹੈ ਜੀ ਜਿਹਨੂੰ ਹੁਣ ਘਟਾ ਕੇ ਇਹਨਾਂ ਨੇ 31 ਦੀ ਕੀਤਾਗਾ ਉਸ ਜੀ 16 ਤਾਂ ਪੰਜਾਬ ਯੂਨੀਵਰਸਿਟੀ ਦੇ ਐਲੂਮਨੀ ਗ੍ਰੈਜੂਏਟ ਜਿਹੜੇ ਪਾਸ ਆਊਟ ਹੁੰਦੇ ਸੀ ਉਹ ਇਲੈਕਸ਼ਨ ਲੜ ਕੇ 16 ਬੰਦੇ ਬਣਦੇ ਹੁੰਦੇ ਸੀਗੇ ਫਿਰ ਪੰਜਾਬ ਦੇ ਜਿਹੜੇ 200 ਕਾਲਜ ਹੈਗੇ ਆ ਉਹਨਾਂ ਦੇ ਪ੍ਰਿੰਸੀਪਲਾਂ ਦੇ ਵਿੱਚ ਇਲੈਕਸ਼ਨ ਹੁੰਦਾ ਸੀਗਾ ਉਹਨਾਂ ਚੋਂ ਆਉਂਦੇ ਹੁੰਦੇ ਸੀਗੇ ਇਦਾਂ ਹੀ ਸੀਨੀਅਰ ਪ੍ਰੋਫੈਸਰ ਤੇ ਇਦਾਂ ਸਾਰੇ ਮਿਕਸਚਰ ਇੱਕ ਅਕੈਡੈਮਿਕ ਕਲਚਰ ਦਾ ਇਲੈਕਟਿਡ ਬੰਦਿਆਂ ਦਾ ਇਹਦਾ ਮਿਕਸਚਰ ਸੀਗਾ ਉਹ ਸੋਹਣੀ ਬੋਡੀ ਸੀਗੀ 91 ਜਣੇ ਹੁੰਦੇ ਸੀਗੇ ਹਾਂ ਤੇ ਉਹਨਾਂ ਸਬਦਾਂ ਫਿਰ ਇੱਕ ਸੈਨਟ ਦੀ ਗਾਂ ਇੱਕ ਸਿੰਡੀਕੇਟ ਹੁੰਦੀ ਸੀ ਉਹਨਾਂ ਦੇ ਵਿੱਚ ਆਪਸੀ ਇਲੈਕਸ਼ਨ ਹੋ ਕੇ ਉਸ ਤੋਂ ਸਿੰਡੀਕੇਟ ਬਣਦੀ ਹੁੰਦੀ ਸੀ ਪਰ ਜਿਵੇਂ ਆਪਣੇ ਨਾਰਮਲ ਤੁਹਾਨੂੰ ਵੀ ਪੰਜਾਬ ਦੇ ਲੋਕਾਂ ਨੂੰ ਸਿੱਧੀ ਪਾਸਾ ਸਮਝਾ ਕੇ ਜਿਵੇਂ ਆਪਣੇ ਵਿਧਾਨ ਸਭਾ ਹੁੰਦੀ ਆ ਮੈਂਬਰ ਚੁਣ ਕੇ ਜਾਂਦੇ ਹਰੇਕ ਜ਼ਿਲ੍ਹੇ ਦੇ ਵਿੱਚੋਂ ਤੇ ਗਾਂ ਉਹਨਾਂ ਦੀ ਆਪਣੀ ਅੱਗੇ ਕੈਬਿਨੇਟ ਬਣਦੀ ਆ ਇੱਕ ਵੱਡੀ ਪਾਰਲੀਮੈਂਟ ਕੋਈ ਵੀ ਵੱਡਾਈ ਜਲਾਸ ਲੈਣਾ ਹੁੰਦਾ ਸੀ ਤਾਂ ਉਹ ਪੂਰੇ ਪੂਰੇ ਮੈਂਬਰਾਂ ਦੇ ਵਿੱਚੋਂ ਆਉਂਦਾ ਤੇ ਨਾਰਮਲ ਡੇਲੀ ਜਿਹੜਾ ਦਿਨਚਰੀ ਵਾਲਾ ਰੂਲ ਚਲਾਉਣਾ ਹੁੰਦਾ ਜੋ ਕੈਬਿਨੇਟ ਮਨਿਸਟਰਾਂ ਦਾ ਜਿਵੇਂ ਕੰਮ ਹੁੰਦਾ ਉਹ ਮੇ ਸੀਗਾ ਵੀ ਯੂਨੀਵਰਸਿਟੀ ਨੂੰ ਵੱਡੇ ਤੌਰ ਤੇ ਬੜੀ ਵੱਡੀ ਪਾਲਿਸੀ ਫਾਰਮੇਸ਼ਨ ਹੁੰਦਾ ਸੀਗਾ ਉਹ ਸਾਰਾ ਸੈਨੇਟ ਦੇ ਹੱਥ ਚ ਹੁੰਦਾ ਸੀਗਾ ਸਾਰੇ ਮੈਂਬਰਾਂ ਦੇ ਹੱਥ ਚ ਹੁੰਦਾ ਸੀ ਤੁਸੀਂ ਕੋਸ਼ਿਸ਼ ਕੀਤੀ ਜੇ ਪਾਰਲੀਮੈਂਟ ਕਹਦੀ ਹੈ ਜਾਂ ਵਿਧਾਨ ਸਭਾ ਕਹਦੀ ਹੈ ਉਸ ਤਰ੍ਹਾਂ ਇਸ ਨੂੰ ਚਲਾਣਾ ਹੁੰਦਾ ਉਹਦਾਂ ਚੱਲਦਾ ਹੁੰਦਾ ਸੀ ਤੇ ਡੇਲੀ ਜਿਹੜੀਆਂ ਨਾਰਮਲ ਮੀਟਿੰਗਾਂ ਹੁੰਦੀਆਂ ਸੀ ਉਹ ਜਿਹੜੀ ਸੈਨੇਟ ਦੇ ਵਿੱਚੋਂ ਸਿੰਡੀਗੇਟ ਚੁਣੀ ਹੁੰਦੀ ਸੀਗੀ ਪੂਰਾ ਕੰਮ ਹੁੰਦਾ ਸੀ ਹੁਣ ਇਹਨਾਂ ਨੇ ਕੀ ਕੀਤਾ ਵੀ ਸੈਨੇਟ ਕਟਾ ਕੇ 31 ਮੈਂਬਰਾਂ ਦੀ ਕਰਤੀ ਉਸ ਯੂਨੀਵਰਸਿਟੀ ਦੇ ਐਲੂਮਨਾਇਸ ਦਾ ਕੋਈ ਰੋਲ ਨਹੀਂ ਰੱਖਿਆ ਪ੍ਰੋਪਰ ਖਤਮ ਕਰਤਾ ਤੇ ਪੰਜਾਬ ਦੇ ਸਾਹਮਣੇ ਚੰਡੀਗੜ੍ਹ ਜੋ ਕਿ ਪੰਜਾਬ ਦਾ ਹਿੱਸਾ ਹੈ ਉਹਨੂੰ ਇੱਕ ਸਟੇਟ ਇਨਟਰੋਡਿਊਸ ਕੀਤਾ ਇਹਨਾਂ ਨੇ ਜੋ ਕਿ ਇੱਕ ਡਿਊਟੀ ਹੈਗੀ ਆ ਉਸ ਨੂੰ ਆਪਣੇ ਆਪ ਹੀ ਇਸ ਚ ਸੈਂਟਰ ਨੇ ਦਖਲ ਦੇ ਕੇ ਵੀ ਇਹਨਾਂ ਨੇ ਆਪਣੇ ਮਨਸੂਬੇ ਜ਼ਾਹਿਰ ਕੀਤੇ ਆ ਵੀ ਪੰਜਾਬ ਦੇ ਤਾਂ 200 ਕਾਲਜਾਂ ਦੇ ਵਿੱਚੋਂ 4 ਪ੍ਰਿੰਸੀਪਲ ਆਉਣੇ ਆ ਤੇ ਚੰਡੀਗੜ੍ਹ ਦੇ ਇੱਥੇ ਵਾਲੇ ਕਾਲਜਾਂ ਦੇ ਵਿੱਚੋਂ 4 ਆਪਣੇ ਆਪ ਹੀ ਆਪਾਂ ਦੇਖ ਲਈਏ ਵੀ ਇਹ ਤਾਂ ਕਈ ਹੈਗਾਗਾ ਤੇ ਉਸ ਦਾ ਮੇਨ ਕਾਰਨ ਕੀ ਆ ਵੀ ਇੱਥੇ ਜਿਹੜੇ ਚੰਡੀਗੜ੍ਹ ਦੇ ਕਾਲਜ ਹੈਗੇ ਇੱਥੇ ਸਾਰੇ ਇੱਥੇ ਆਰਐਸਐਸ ਦੇ ਪ੍ਰਿੰਸੀਪਲ ਭਾਏ ਜਾ ਚੁੱਕੇ ਆ ਤਾਂ ਭਾਜਪਾ ਵੀ ਤੇ ਆਰਐਸਐਸ ਵੀ ਜਿਹੜਾ ਕੰਟਰੋਲ ਚਾਹੁੰਦੀ ਆ ਉਹਨਾਂ ਨੂੰ ਐਂ ਵੀ ਜਿਹੜਾ ਵੀ ਇਹ ਫੈਸਲਾ ਲੈਣਾ ਚਾਹੁੰਦੇ ਆ ਜਿਸ ਤਰੀਕੇ ਨਾਲ ਵੀ ਇਹ ਯੂਨੀਵਰਸਿਟੀ ਦਾ ਭਗਵਾ ਕਰਨ ਕਰਨਾ ਚਾਹੁੰਦੇ ਆ ਉਸ ਕੋਈ ਰੋਕ ਟੋਕ ਨਾ ਆਵੇ ਸ਼ਿੰਗਾਰ ਸਦਾ ਇਹਨਾਂ ਨੇ ਆਜ਼ਾਦੀ ਵੇਲੇ ਨਹੀਂ ਦੇਖਿਆ ਉਦੋਂ ਵੀ ਮਾਫੀਆਂ ਮੰਗ ਮੰਗ ਕੇ ਛੁੱਟਦੇ ਰਹੇ ਹੈਗੇ ਤਾਂ ਇਹਨਾਂ ਨੂੰ ਕੀ ਪਤਾ ਵੀ ਅੜ ਕੇ ਚੀਜ਼ਾਂ ਕਿੰਮੀਆਂ ਲੱਗੀਆਂ ਜਾਂਦੀਆਂ ਗੀਆਂ ਤੇ ਅੜਨਾ ਆਉਂਦਾ ਨਹੀਂ ਆ ਤਾਂ ਹੁਣ ਸੌਖੇ ਤਰੀਕੇ ਭਾਲਦੇ ਆ ਵੀ ਕਿਵੇਂ ਵੀ ਏਦਾਂ ਦੀ ਬੋਲਦੇ ਕਿ ਵਿਦਿਆਰਥੀ ਜਾਂ ਪੰਜਾਬ ਦੇ ਨਾਲ ਜਿਹੜੇ ਲੋਕ ਹੋ ਗਏ ਅੱਜ ਯੂਨੀਵਰਸਿਟੀ ਜਾ ਹਾਂਜੀ ਕੱਲ ਪੂਰਾ ਪੰਜਾਬ ਖੜਾ ਆਪਾਂ ਕੱਲ ਐ ਕਹੀ ਨਹੀਂ ਸਕਦੇ ਵੀ ਪੰਜਾਬ ਦੀ ਕੋਈ ਧਰ ਘਰੇ ਬੈਠੀ ਰਹਗੀ ਕੱਲ ਮਾਤਾ-ਮਾਂ ਭੈਣਾਂ ਸਾਡੇ ਭਰਾ ਚਾਚੇ ਤਾਏ ਬਾਬੇ ਪਿੰਡਾਂ ਦੇ ਹਰ ਜੱਥੇ ਬੰਦੀ ਕਿਸਾਨ ਮਜ਼ਦੂਰਾਂ ਤੋਂ ਲੈ ਕੇ ਟੀਚਰ ਇੱਥੇ ਬੰਦੀਆਂ ਬਿਜਲੀ ਬੋਰਡ ਦੇ ਅਧਿਕਾਰੀ ਹਰ ਬੰਦਾ ਇੱਥੇ ਪਹੁੰਚਿਆਗਾ ਕੱਲ ਕੱਲ ਆਪਾਂ ਕਿੱਗੇ ਪੂਰਾ ਪੰਜਾਬ ਆਇਆ ਸੀਗਾ ਚੰਡੀਗੜ੍ਹ ਨੂੰ ਦੱਸਣ ਵੀ ਚੰਡੀਗੜ੍ਹ ਕੀ ਦਾਗਾ ਲੱਗਦਾ ਕਿ ਹੁਣ ਝੁਕਿਆ ਪ੍ਰਸ਼ਾਸਨ ਸਰਕਾਰ ਚੁਕੀ ਹੈਗੀ ਹੈ ਪ੍ਰਸ਼ਾਸਨ ਨੂੰ ਤਾਂ ਕੱਲ ਹੀ ਆਉਰੇ ਹੱਥਾਂ ਪੈਰਾਂ ਦੀ ਪਾਈ ਗਈ ਸੀ ਕੁਝ ਟਾਈਮ ਪ੍ਰਸ਼ਾਸਨ ਨੇ ਆਪਦਾ ਜਿਹੜਾ ਇਹਨਾਂ ਨੂੰ ਲੱਗਦਾਗਾ ਵੀ ਡੰਡੇ ਚਲਾ ਕੇ ਅਸੀਂ ਦੇਖ ਲਾਂਗੇ ਅਗਸਤਾਂ ਮੇਨਾਂ ਨੇ ਆਪ ਦਾ ਲਾਇਆ ਜੋਰ ਹੱਬਪੱਪ ਕੀਤੀ ਅਸਰ ਬਹੁਤ ਸਾਰੇ ਦੇਖੇ ਗੇਟਾਂ ਨੂੰ ਤਾਲੇ ਲਾ ਦਿੱਤੇ ਬੰਦੇ ਦੀ ਅੰਦਰ ਆ ਬੱਚੀਆਂ ਛੋਟੀਆਂ ਬੱਚੀਆਂ ਨਾਲ ਵੀ ਧੱਕਾ ਕੀਤਾ ਗਿਆ ਜੀ ਕੱਲ ਸਾਡੀ ਇੱਕ ਭੈਣ ਐਤੋਂ ਆਨੰਦਪੁਰ ਸਾਹਿਬ ਤੋਂ ਭੈਣ ਸੀਗੀ ਵਿਚਾਰੀ ਆਹ ਫੜੀ ਦੀ ਬੜੀ ਉਹ ਵਿਚਾਰੀ ਪੜਨ ਲਿਖਣ ਵਾਲੇ ਬੱਚੇ ਹੈਗੇ ਆ ਘਰੋਂ ਵਾਪਸ ਆ ਰਹੇ ਆ ਆਈਡੀ ਕਾਰਡ ਤੋਂ ਉਹਨੂੰ ਬੱਚੀ ਦਿਖਾ ਰਹੀ ਹੈਗੀ ਆ ਉਹਦੇ ਮੋਢਾਂ ਤੇ ਟੰਗੀ ਬੈਗ ਗਵਾਹੀ ਭਰ ਰਿਹਾ ਵੀ ਅਗਲੀ ਘਰੋਂ ਆਈ ਆ ਆਪਦੇ ਹੋਸਟਲ ਜਾਣਾਗਾ ਤੁਸੀਂ ਨਾਰਮਲ ਕੱਲ ਰਾਤ ਜਦੋਂ ਇੱਕ ਰਾਤ ਪਹਿਲਾਂ ਸਾਨੂੰ ਇੱਥੇ ਯੂਨੀਵਰਸਿਟੀ ਬੰਦ ਕੀਤੀ ਗਈ ਆ ਐਸਐਸਪੀ ਨਾਲ ਸਾਡੀ ਮੀਟਿੰਗ ਹੋਈ ਜਦੋਂ ਰਾਤ ਨੂੰ ਹੀ ਸਾਡਾ ਟਕਰਾਵ ਹੋ ਗਿਆ ਸੀ ਯੂਨੀਵਰਸਿਟੀ ਦੇ ਜਿੰਨੀਆਂ ਕ ਆਰਗੇਨਾਈਜੇਸ਼ਨਾਂ ਸੀ ਨਾ ਸਾਰਿਆਂ ਦੇ ਬੱਚਿਆਂ ਦਾ ਉਦੋਂ ਐਸਐਸਪੀ ਨੇ ਸਾਨੂੰ ਕਿਹਾ ਵੀ ਜਿਹੜੇ ਵੀ ਯੂਨੀਵਰਸਿਟੀ ਦੇ ਆਈਡੀ ਹੋਲਡਰ ਹੈਗੇ ਆ ਉਹਨਾਂ ਨੂੰ ਅਸੀਂ ਬਿਲਕੁਲ ਨਹੀਂ ਰੋਕਦੇ ਅੰਦਰ ਐਂਟਰੀ ਦੇਵਾਏ ਪਰ ਤੜਕੇ ਫੇਰ ਇਹ ਪ੍ਰਸ਼ਾਸਨ ਆਉਂਦੀ ਕਿੱਥੇ ਬਾਜ਼ ਆਉਂਦਾ ਗੱਜਲਾਕੀਆਂ ਤੋਂ ਤਾਜ਼ਾ ਮਾਹੌਲ ਹੁਣ ਤਾਜ਼ਾ ਮਾਹੌਲ ਕੀ ਹੈਗਾ ਵਾ ਅੱਜ ਅਗਲਾ ਦਿਨ ਚੜ ਗਿਆ ਹੈਗਾ ਵਾ ਕੀ ਅਗਲਾ ਮਾਹੌਲ ਹੁਣ ਤੁਸੀਂ ਅੱਗੇ ਸਾਡਾ ਨਿਰੰਤਰ ਸੇਟਨ ਚੱਲ ਰਿਹਾ ਜਿੰਨਾ ਟਾਈਮ ਸੈਨੇਟ ਇਲੈਕਸ਼ਨ ਅਨਾਉਂਸ ਨਹੀਂ ਹੁੰਦੇ 99 ਦੇ 99 ਮੈਂਬਰਾਂ ਪ੍ਰਾਣੀ ਸੈਨੇਟ ਦੇ ਤੇ ਹੁਣ ਅੱਗੇ ਅੱਜ ਫੇਰ ਦੁਬਾਰਾ ਮੀਟਿੰਗ ਕਰਾਂਗੇ ਸਾਰੀਆਂ ਅੱਗੇ ਦਾ ਸੀ ਸੋਚਾਂਗੇ ਵੀ ਕੀ ਕਰਨਾਗਾ ਜਿਹੜਾ ਵੀ ਫੈਸਲਾ ਲੇਤਾ ਜਾਊਗਾ ਉਹਦੀ ਆਪ ਅਪੀਲ ਕਰਾਂਗੇ ਤੇ ਅੱਗੇ ਵੀ ਅਪੀਲ ਕਰਾਂਗੇ ਕੱਲ ਪੰਜਾਬ ਦੇ ਲੋਕਾਂ ਨੇ ਆਉਦਾ ਪੰਜਾਬ ਦਾ ਬਚਾਅ ਆਇਆ ਚੀਰ ਸੈਂਟਰ ਨੇ ਜਿਵੇਂ ਸੈਂਟਰ ਸਰਕਾਰ ਨੇ ਪੰਜਾਬ ਗਵਰਨਰ ਇੱਕ ਸੈਨਟ ਚੋ ਚੱਕ ਕੇ ਸਿੱਧਾ ਸੈਕਸ਼ਨ 72 ਦੇ ਅੰਦਰ ਸਿੱਧਾ ਐਲਾਨਤਾ ਵੀ ਹੁਣ ਤੋਂ ਫੈਸਲੇ ਸੈਂਟਰ ਲਊਗਾ ਤਾਂ ਆਪਾਂ ਵੀ ਸੈਨਟ ਦੇ ਬਹਾਨੇ ਪੰਜਾਬ ਯੂਨੀਵਰਸਿਟੀ ਚ ਖੜ ਕੇ ਸਿੱਧਾ ਦਾਵਾ ਕਰਗੇ ਵੀ ਹੁਣ ਤੋਂ ਚੰਡੀਗੜ੍ਹ ਦੇ ਫੈਸਲੇ ਵੀ ਸਿੱਧਾ ਪੰਜਾਬ ਲਊਗਾ ਇੱਥੇ ਸੈਂਟਰ ਦਾ ਕੋਈ ਸਟੇਕ ਨਹੀਂ ਚਾਹੀ ਤੁਸੀਂ ਡਿਊਟੀ ਐਲਾਨ ਦੇਣੋ ਚਾਹੇ ਅਡਾ ਸਟੇਟ ਪਰ ਇੱਥੇ ਰਹਿਣਾ ਦਾਵਾ ਪੰਜਾਬ ਦਾ ਹੀ ਹੈ ਬਿਲਕੁਲ ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਬਾਈ ਤੁਸੀਂ ਵੀ ਇੱਥੇ ਪਹੁੰਚੇ ਹੋ ਸਪੋਰਟ ਕਰ ਰਹੇ ਹੋ ਕਿੱਥੋਂ ਆਏ ਤੁਸੀਂ ਮੈਂ ਫਿਰੋਜ਼ਪੁਰ ਤੋਂ ਆਇਆ ਜੀ ਤੇ ਕੱਲ ਦੇ ਮਾਹੌਲ ਨੂੰ ਤੇ ਅੱਜ ਦੇ ਤੁਸੀਂ ਮਾਹੌਲ ਨੂੰ ਕਿਸੇ ਕਿਸ ਤਰ੍ਹਾਂ ਦੇਖਦੇ ਪੰਨਾ ਸਰ ਦੇਖੋ ਜਿਹੜੀ ਮੋਦੀ ਸਰਕਾਰ ਹੈ ਉਹ ਇੱਕ ਸਿੱਧੇ ਜਾਂ ਸਿੱਧੇ ਤੌਰ ਤੇ ਆਪਣੇ ਸਿੱਖਿਆ ਸੰਸਥਾਵਾਂ ਜਾਂ ਹੋਰ ਕੋਈ ਵੀ ਮਤਲਬ ਕਿਸ ਤਰ੍ਹਾਂ ਦੇ ادارے ਨੇ ਜਿਹੜੇ ਇਹਨਾਂ ਨੂੰ ਲੱਗਦਾ ਵੀ ਮੁਨਾਫਾ ਖੋਰੀ ਨੇ ਜਾਂ ਜਿਹੜੇ ਇਹਨਾਂ ਨੂੰ ਲੱਗਦਾ ਵੀ ਸਾਡਾ ਸਿੱਧਾ ਇਹਨਾਂ ਦੇ ਕਬਜ਼ਾ ਹੋਣਾ ਚਾਹੀਦਾ ਉਹ ਸਿੱਧੇ ਜਾਂ ਸਿੱਧੇ ਤੌਰ ਤੇ ਕਿਸੇ ਵੀ ਢੰਗ ਤਰੀਕਾ ਕਰਨਾ ਚਾਹੁੰਦੇ ਜਿਉਂ ਦੇਖਿਆ ਵੀ ਸਾਡੇ ਬੱਚੇ ਸਾਡੀਆਂ ਭੈਣਾਂ ਸਾਡੇ ਵੀਰ ਇੰਨਾ ਸੰਘਰਸ਼ ਕਰ ਰਹੇ ਆ ਤਤ ਪੰਜਾਬੀਆਂ ਦੇ ਖੂਨ ਦੇ ਵਿੱਚ ਇੱਕ ਮੱਲੇ ਚੀਜ਼ ਹੈ ਵੀ ਜਿਵੇਂ ਜਰੀਰਾ ਹੁੰਦਾ ਨੇ ਪੰਜਾਬੀ ਹਮੇਸ਼ਾ ਕਿਸੇ ਵੀ ਧੱਕੇ ਦੇ ਖਿਲਾਫ ਹਮੇਸ਼ਾ ਖੜੇ ਆ ਠੀਕ ਹੈ ਜੀ ਉਹ ਕੱਲੇ ਪੰਜਾਬ ਵਾਸਤੇ ਨਹੀਂ ਖੜੇ ਕਿਤੇ ਵੀ ਲੋੜ ਪੈਂਦੀ ਹੈ ਤੇ ਪੰਜਾਬੀ ਖੜੇ ਕਿਸੇ ਵੀ ਧੱਕੇ ਦੇ ਖਿਲਾਫ ਚਾਹੇ ਕੋਈ ਵੀ ਸੈਂਟਰ ਚ ਸਰਕਾਰ ਹੋਵੇ ਉਹਨਾਂ ਨੇ ਜਦੋਂ ਅਸੀਂ ਦੇਖਿਆ ਕੱਲ ਵੀ ਸਾਡੀਆਂ ਬੱਚਿਆਂ ਨਾਲ ਇਹ ਧੱਕਾ ਹੋ ਰਿਹਾ ਤਾਂ ਫਿਰ ਸਾਡੇ ਤੋਂ ਰਿਆ ਨਹੀਂ ਗਿਆ ਮੈਂ ਦੇਪਰੋਜਪੁਰ ਤੋਂ ਆਇਆ ਸੀ ਕਰਕੇ ਵੀ ਅਸੀਂ ਵੀ ਫਿਰ ਆਏ ਕਿਉਂਕਿ ਅਸੀਂ ਦੇਖਣਾ ਚਾਹੁੰਦੇ ਆ ਵੀ ਕੀ ਕੇਂਦਰ ਸਰਕਾਰ ਚ ਨਹੀਂ ਤਾਕਤਾਂ ਵੀ ਪੰਜਾਬ ਦੇ ਵਿੱਚ ਆ ਕੇ ਸਾਡੇ ਨਾਲ ਇੰਨਾ ਧੱਕਾ ਕਰ ਲਵੇ ਉਹਨਾਂ ਦੀ ਜੁਰਦ ਕਿਵੇਂ ਪਈ ਠੀਕ ਹੈ ਜੀ ਸਾਡੇ ਪੰਜਾਬ ਦੇ ਲੋਕ ਜਿਹੜੇ ਆ ਇਹਨਾਂ ਨੇ ਮੋਦੀ ਸਰਕਾਰ ਨੂੰ ਅੱਜ ਤੋਂ 2 ਸਾਲ ਪਹਿਲਾਂ ਦਿੱਲੀ ਜਾ ਕੇ ਝਗਾਇਆ ਹੋਇਆ ਪਰ ਮੋਦੀ ਸਰਕਾਰ ਨੂੰ ਇਹ ਸ਼ਾਇਦ ਮਤਲਬ ਲੱਗਦੀ ਨਹੀਂ ਹੈ ਉਹ ਵਾਰ-ਵਾਰ ਇਦਾਂ ਦੀਆਂ ਹਰਕਤਾਂ ਕਰਦੇ ਨੇ ਵੀ ਪੰਜਾਬ ਨਾਲ ਛੇੜਖਾਨੀਆਂ ਕਰਦੇ ਆ ਠੀਕ ਹੈ ਜੀ ਲੰਮੀ ਬੜੀ ਕਤਾਰ ਇਹ ਪੰਜਾਬ ਤੇਰੇ ਪਰਵਾਨਿਆਂ ਦੀ ਨਾਲ ਲਹੂ ਦੇ ਉਕਰੀ ਹੈ ਸਵਾਰੀਕ ਸਾਡੇ ਅਫਸਰਾਂ ਦੀ ਸਦਾ ਅਣਖ ਨੂੰ ਮਿਲੀਆਂ ਭਾਵੇਂ ਫਾਂਸੀਆਂ ਹੱਥ ਕੜੀਆਂ ਰਾਤੂ ਵਾਲੇ ਖਾ ਜਾਂਦੀ ਏ ਫਿਰ ਵੀ ਤੇਰੇ ਪਰਵਾਨਿਆਂ ਦੀ ਇਹ ਪੰਜਾਬ ਹੈ ਇਹ ਜਿੰਦਾ ਜ਼ਮੀਰਾਂ ਵਾਲਾ ਪੰਜਾਬ ਹੈ ਜੇ ਇਹਨਾਂ ਕੋਲੇ ਆ ਪੁਲਿਸ ਤੰਤਰ ਹੈ ਤਾਂ ਸਾਡੇ ਕੋਲੇ ਗੁਰੂ ਨਾਨਕ ਦੇਵ ਜੀ ਦਾ ਮੂਲ ਮੰਤਰ ਹੈ ਠੀਕ ਹੈ ਜੀ ਅਸੀਂ ਹਮੇਸ਼ਾ ਜ਼ਬਰਦਸਤ ਮੁਕਾਬਲਾ ਸਬਰ ਨਾਲ ਕੀਤਾ ਜੇ ਇਹਨਾਂ ਕੋਲੇ ਡਾਂਗ ਹੈ ਸਾਡੇ ਕੋਲੇ ਅਣਖ ਹੈ ਜੇ ਇਹਨਾਂ ਕੋਲੇ ਕੂਟਨੀਤੀ ਹੈ ਤਾਂ ਸਾਡੇ ਕੋਲੇ ਜਗਦਿਆਂ ਜ਼ਮੀਰਾਂ ਨੇ ਅਸੀਂ ਪੰਜਾਬੀ ਆ ਤੇ ਇਹਨਾਂ ਨੂੰ ਅਸੀਂ ਸਭ ਕੁਝ ਆਪਦੇ ਪੰਜਾਬ ਦੇ ਮੁਤਾਬਕ ਦਦੀ ਹਿੰਮਤ ਮਦਦ ਕਰਕੇ ਦਿਖਾਵਾਂਗੇ। ਆਪਲੀ ਕੋ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਇਸੇ ਥਾਂ ਕੱਲ ਮੋਰਚਾ ਜਿਹੜਾ ਲਗਾਇਆ ਗਿਆ ਸੀਗਾ ਫਿਲਹਾਲ ਅੱਜ ਜਿਹੜਾ ਵਾ ਇਹ ਮੋਰਚਾ ਨਹੀਂ ਹੈਗਾ ਪਰ ਜਿਹੜੇ ਵਿਦਿਆਰਥੀ ਨੇ ਉਹ ਜ਼ਰੂਰ ਅ ਅੱਜ ਸਟ੍ਰਾਈਕ ਤੇ ਬੈਠੇ ਹੋਏ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੰਨੀ ਦੇ ਤੱਕ ਸੈਨੇਟ ਦੇ ਚੋਣਾਂ ਦਾ ਐਲਾਨ ਨਹੀਂ ਕੀਤਾ ਜਾਂਦਾ ਉਹਨਾਂ ਦੇ ਤੱਕ ਇੱਥੋਂ ਜਿਹੜੀ ਆ ਜੋ ਹੜਤਾਲ ਆ ਉਹ ਖਤਮ ਨਹੀਂ ਹੋਵੇਗੀ ਤਾਂ ਇਹਦਾ ਤਸਵੀਰਾਂ ਤੁਸੀਂ ਦੇਖੂਗੇ ਇਸ ਤਰਫ ਜਿਹੜਾ ਵਾ ਪੱਕਾ ਮੋਰਚਾ ਜਿਸ ਨੂੰ ਕਹਿ ਸਕਦੇ ਇੱਕ ਲਗਾਇਆ ਹੋਇਆ ਵਾ ਤਾਂ ਇੱਥੇ ਇਹ ਰਾਤ ਜਿਹੜੀ ਇਹਨਾਂ ਨੇ ਕੱਟੀ ਹੈਗੀ ਆ ਤਾਂ ਇਹਨਾਂ ਵੱਲੋਂ ਇਹ ਸਾਫ਼ ਤੌਰ ਤੇ ਕਹਿ ਗਿਆ ਹੈ ਕਿ ਜਿੰਨੀ ਦੇ ਤੱਕ ਸੈਨੇਟ ਦੇ ਚੋਣਾਂ ਦਾ ਐਲਾਨ ਨਹੀਂ ਹੁੰਦਾ ਉਨੀ ਦੇ ਤੱਕ ਇੱਥੋਂ ਇਹ ਦਰਨਾ ਜਿਹੜਾ ਵਾ ਨਹੀਂ ਚੱਕਿਆ ਜਾਵੇਗਾ ਤਾਂ ਵਿਦਿਆਰਥੀ ਜਿਹੜੇ ਇੱਥੇ ਪਹੁੰਚ ਰਹੇ ਨੇ ਪੰਜਾਬ ਤੋਂ ਕੱਲ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਪਹੁੰਚ ਸੀ ਫਿਲਹਾਲ ਲੰਗਰ ਦੀ ਜਿਹੜੀ ਆ ਤਿਆਰੀ ਤੁਸੀਂ ਦੇਖ ਸਕਦੇ ਵਿਵਸਥਾ ਕੀਤੀ ਜਾ ਰਹੀ ਹੈ ਇੱਥੇ ਲੰਗਰ ਸ਼ੁਰੂ ਹੋਣ ਜਾ ਰਿਹਾ ਵਾ ਤਾਂ ਅੱਜ ਵੀ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਪਹੁੰਚਣ ਦੀ ਉਮੀਦ ਜ਼ਰੂਰ ਹੈਗੀ ਆ ਪਰ ਇਹ ਪੱਕਾ ਮੋਰਚਾ ਜਿਹੜਾ ਵਾ ਇੱਥੇ ਫਿਲਹਾਲ ਲਗਾ ਦਿੱਤਾ ਗਿਆ ਵਾ ਔਰ ਕੋਈ ਮੰਗ ਹੈ ਕਿ ਸਟੈਂਡ ਦੇ ਆ ਜਿਹੜੇ ਨੇ ਨਾਮ ਕਿਹਾ ਜਾਵੇ ਇਹ ਯੂਨੀਵਰਸਿਟੀ ਜਿਹੜੀ ਆ ਪੰਜਾਬ ਦੀ ਯੂਨੀਵਰਸਿਟੀ ਆ ਇਸ ਤੇ ਉੱਤੇ ਹੱਕ ਜਿਹੜਾ ਵਾ ਪੰਜਾਬੀਆਂ ਦਾ ਕੈਮਰਾਮੈਨ ਗੁਰਿੰਦਰ ਸਿੰਘ ਨਰਿੰਦਰ ਕੁਮਾਰ ਜਗਵੰਤ ਟੀਵੀ ਚੰਡੀਗੜ੍ਹ